ਤੁਸੀਂ ਇਹ ਸੋਚੋ ਕਿ ਜਿਹੜਾ ਆਪਣਾ ਸੰਘਰਸ਼ ਆ, ਇਹ ਥੋੜਾ ਲੰਮਾ ਵਾ। ਇਦਾਂ ਲੰਮਾ ਕਿ ਤੁਸੀਂ ਜਿੱਥੋਂ ਜਿਸ ਵੇਲੇ ਪਹਿਲਾ ਸੰਘਰਸ਼ ਅੰਗਰੇਜ਼ਾਂ ਦੇ ਵੇਲੇ ਵਿੱਢਿਆ ਗਿਆ ਸੀ, ਉਦੋਂ ਨੌਂ ਮਹੀਨੇ ਚੱਲਿਆ ਸੀ। ਅੰਗਰੇਜ਼ ਉਹੀ ਆ, ਉਹਨਾਂ ਦੇ ਰੰਗ ਬਦਲ ਗਏ ਆ, ਹੁਣ ਕਾਲੇ ਹੋ ਗਏ ਆ। ਹੋ ਸਕਦਾ ਆਪਾਂ ਨੂੰ ਅਠਾਰਾਂ ਮਹੀਨੇ ਇਹ ਸੰਘਰਸ਼ ਲੜਨਾ ਪਵੇ ਜਾਂ ਦੋ ਹਜ਼ਾਰ ਚੌਵੀ ਤੱਕ ਲੜਨਾ ਪਵੇ। ਇਹ ਕਰਕੇ ਜੋ ਪਿੱਛੇ ਹੋਇਆ ਉਹਦੇ ਬਾਰੇ ਨਾ ਸੋਚੋ, ਆਉਣ ਵਾਲਾ ਫਿਊਚਰ ਸੋਚੀਏ। ਫਿਊਚਰ ਇਦਾਂ ਕਿ ਆਪਾਂ ਆਪਣੀ ਲਾਮਬੰਦੀ ਵਧਾਈਏ, ਆਪਾਂ ਮੋਰਚੇ ਤੇ ਜਾਣ ਦੀਆਂ ਵਿਉਂਤਬੰਦੀਆਂ ਬਣਾਈਏ। ਲੰਮਾ ਕਣਕ ਦੀ ਵਾਢੀ ਆਉਣ ਵਾਲੀ ਆ, ਉਹਦੇ ਬਾਅਦ ਪ੍ਰੋਗਰਾਮ ਬਣਾਈਏ ਕਿ ਪਿੰਡਾਂ 'ਚ ਆਪਾਂ ਕਿੱਦਾਂ ਤਿਆਰੀ ਕਰਨੀ ਆ। ਆਗੂ ਤੇ ਆਪਣੀ ਜਗ੍ਹਾ ਤੇ ਉੱਥੇ ਲੜਨ ਆ, ਪਰ ਆਪਾਂ ਪਿੱਛੇ ਫੁੱਲ ਸਪੋਰਟ ਦੇਣੀ ਆ। ਇਹ ਨਹੀਂ ਕਿ ਆਪਾਂ ਆਪਣਾ ਵਾਢੀ ਦਾ ਸੀਜ਼ਨ ਆਇਆ ਤੇ ਆਪਾਂ ਉੱਥੇ ਘੱਟ ਕਰੀਏ। ਭੈਣਾਂ ਦੀ ਡਿਊਟੀ ਲਾ ਦਈਏ ਉੱਥੇ, ਬੱਸਾਂ ਭੇਜੀਏ ਜੇ ਟਰੈਕਟਰਾਂ ਦੀ ਆਪਾਂ ਨੂੰ ਇੱਥੇ ਲੋੜ ਹੈ। ਜਿਹੜੇ ਟਰੈਕਟਰ ਆਪਣੇ ਉੱਥੇ ਖਲੋਤੇ ਆ, ਜਿਹੜੇ ਭਰਾ ਆਪਣੇ ਉੱਥੇ ਗਏ ਆ, ਆਪਾਂ ਉਹਨਾਂ ਦੇ ਖੇਤ ਵਾਹੀਏ, ਉਹਨਾਂ ਦੇ ਕੰਮ ਕਰੀਏ, ਪਿੱਛੋਂ ਹੌਸਲਾ ਦਈਏ। ਜਿਹੜੀ ਨੈਗੇਟਿਵਿਟੀ ਹੈ ਨਾ, ਉਹਨੂੰ ਨਾ ਦਿਲ ਚ ਆਉਣ ਦਿਓ। ਪੋਜ਼ਿਟਿਵ ਗੱਲ ਕਰ ਰਹੇ ਆ।